ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਸ਼ਹੀਦ ਜਸਵੰਤ ਸਿੰਘ ਖਾਲੜਾ ਬਾਰੇ ਦੱਸਾਂਗੇ। ਸ਼ਹੀਦ ਜਸਵੰਤ ਸਿੰਘ ਖਾਲੜਾ ਬਾਰੇ ਲੋਕ ਜਾਣਦੇ ਹੋਣਗੇ, ਪਰ ਉਹਨਾਂ ਦਾ ਸਾਡੇ ਸਿੱਖ ਇਤਿਹਾਸ ਵਿੱਚ ਕੀ ਯੋਗਦਾਨ ਸੀ, ਇਸ ਬਾਰੇ ਬਹੁਤੇ ਲੋਕਾਂ ਨੂੰ ਨਹੀਂ ਪਤਾ। ਉਹਨਾਂ ਨੂੰ ਜ਼ਰੂਰ ਪਤਾ ਹੋਊਗਾ ਜਿਨ੍ਹਾਂ ਨੇ ਲੇਖਕ ਅਜਮੇਰ ਸਿੰਘ ਦੁਆਰਾ ਲਿਖੀ ਗਈ ਕਿਤਾਬ ਸ਼ਹੀਦ ਜਸਵੰਤ ਸਿੰਘ ਖਾਲੜਾ ਪੜ੍ਹੀ ਹੋਵੇਗੀ। ਅੱਜ ਆਪਾਂ ਤੁਹਾਨੂੰ ਇਸੇ ਕਿਤਾਬ ਵਿੱਚੋਂ ਇੱਕ ਸੱਚੀ ਘਟਨਾ ਤੋਂ ਜਾਣੂ ਕਰਾਉਣੇ ਆ। ਜਦੋਂ ਸੀਆਰਪੀ ਵਾਲਿਆਂ ਨੇ ਸਕੂਲਾਂ ਤੇ ਕਾਲਜਾਂ ਵਿੱਚ ਆਪਣੇ ਡੇਰੇ ਜਮਾ ਲਏ ਸੀ, ਉਹ ਵਿਦਿਆਰਥੀਆਂ ਨੂੰ ਤੰਗ ਕਰਦੇ ਸੀ ਤਾਂ ਵਿਦਿਆਰਥੀਆਂ ਨੂੰ ਪੜ੍ਹਾਈ ਵਿੱਚ ਬਹੁਤ ਮੁਸ਼ਕਲ ਆਉਂਦੀ ਸੀ। ਉਹਨਾਂ ਦੇ ਡੇਰੇ ਸਕੂਲਾਂ ਕਾਲਜਾਂ ਤੋਂ ਚੁਕਵਾਉਣ ਲਈ ਸ਼ਹੀਦ ਜਸਵੰਤ ਸਿੰਘ ਖਾਲੜਾ ਨੇ ਕਿਵੇਂ ਵਿਰੋਧ ਕੀਤਾ ਅਤੇ ਉਹਨਾਂ ਨੂੰ ਕਿਹੜੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ, ਆਪਾਂ ਤੁਹਾਨੂੰ ਇਹ ਸਾਰਾ ਕੁਝ ਇਸ ਕਹਾਣੀ ਵਿੱਚ ਦੱਸਾਂਗੇ। ਬਹੁਤ ਹੀ ਇੰਟਰਸਟਿੰਗ, ਨੌਲੇਜਫੁੱਲ ਕਹਾਣੀ ਹੈ, ਅਖੀਰ ਤੱਕ ਜ਼ਰੂਰ ਸੁਣਨਾ ਜੀ। ਸੀਆਰਪੀ ਖਿਲਾਫ ਮੋਰਚਾ। ਪੰਜਾਬ ਅੰਦਰ ਖਾੜਕੂ ਲਹਿਰ ਨੂੰ ਵਹਿਸ਼ੀ ਜ਼ਬਰ ਨਾਲ ਕੁਚਲਣ ਲਈ ਭਾਰਤੀ ਹਾਕਮਾਂ ਨੇ ਵੱਡੀ ਸੰਖਿਆ ਵਿੱਚ ਕੇਂਦਰੀ ਰਿਜ਼ਰਵ ਪੁਲਿਸ ਫੋਰਸ ਸੀਆਰਪੀਐਫ ਤਾਇਨਾਤ ਕਰ ਦਿੱਤੀ ਸੀ। ਜਿੱਥੇ ਵੀ ਕੋਈ ਥਾਂ ਖਾਲੀ ਦਿਸਦਾ ਸੀ, ਸਕੂਲਾਂ, ਕਾਲਜਾਂ, ਬੱਸ ਅੱਡਿਆਂ, ਕਚਹਿਰੀਆਂ, ਸਰਕਾਰੀ ਦਫ਼ਤਰਾਂ ਦੇ ਅਹਾਤਿਆਂ ਵਿੱਚ ਉੱਥੇ ਸੀਆਰਪੀ ਦੇ ਟਿਕਾਣੇ ਬਣਾਏ ਗਏ ਸਨ। ਪੱਟੀ ਨੇੜੇ ਘਰਿਆਲਾ ਪਿੰਡ ਦੇ ਸਰਕਾਰੀ ਗਰਲਜ਼ ਹਾਈ ਸਕੂਲ ਦੀਆਂ ਗਰਾਊਂਡਾਂ ਵਿੱਚ ਵੀ ਸੀਆਰਪੀ ਦਾ ਕੈਂਪ ਬਣਾਇਆ ਗਿਆ ਸੀ। ਸੀਆਰਪੀ ਦੇ ਜਵਾਨ ਬਾਹਰ ਨਲਕੇ 'ਤੇ ਨਹਾਉਂਦੇ ਸਨ ਅਤੇ ਨਹਾਉਣ ਤੋਂ ਬਾਅਦ ਅੱਧ ਨੰਗੇ ਹੋ ਕੇ ਗਰਾਊਂਡ ਵਿੱਚ ਗੇੜੇ ਕੱਢਦੇ ਰਹਿੰਦੇ ਸਨ ਤੇ ਆਪਣੀ ਫਿਤਰਤ ਅਨੁਸਾਰ ਸਕੂਲ ਦੀਆਂ ਬੱਚੀਆਂ ਵੱਲ ਭੈੜੀਆਂ ਨਜ਼ਰਾਂ ਨਾਲ ਤੱਕਦੇ ਰਹਿੰਦੇ ਸਨ। ਕੁੜੀਆਂ ਇਸ ਅਸ਼ਲੀਲਤਾ ਤੋਂ ਤੰਗ ਆ ਗਈਆਂ ਸਨ ਅਤੇ ਉਹਨਾਂ ਹਉਕੇ ਲੈਂਦਿਆਂ ਆਪਣਾ ਦੁੱਖ ਮਾਪਿਆਂ ਅੱਗੇ ਰੋਇਆ। ਮਾਪਿਆਂ ਨੇ ਪੰਚਾਇਤ ਕੋਲ ਸ਼ਿਕਾਇਤ ਕੀਤੀ, ਪਰ ਉਸ ਵੇਲੇ ਪੰਚਾਇਤਾਂ ਹਕੂਮਤੀ ਦਹਿਸ਼ਤ ਦੇ ਦਾਬੇ ਹੇਠ ਸਨ ਅਤੇ ਪੁਲਿਸ ਦੀ ਬੁਰਛਾਗਰਦੀ ਦੇ ਖਿਲਾਫ ਬੋਲਣ ਦੀ ਜੁਰਅਤ ਕਰਨ ਵਾਲੇ ਵਿਰਲੇ ਹੀ ਵਿਅਕਤੀ ਸਨ। ਚਲਦੀ ਚਲਦੀ ਇਹ ਗੱਲ ਭਾਈ ਜਸਵੰਤ ਸਿੰਘ ਕੋਲ ਵੀ ਪਹੁੰਚ ਗਈ ਸੀ। ਪਿੰਡ ਅੰਦਰ ਉਸ ਦੇ ਕੁਝ ਨਿੱਡਰ ਸਾਥੀ ਸਨ, ਜਿਹੜੇ ਹਰ ਸਰਗਰਮੀ ਵਿੱਚ ਉਸ ਦਾ ਦ੍ਰਿੜਤਾ ਤੇ ਅਡੋਲਤਾ ਨਾਲ ਸਾਥ ਦਿੰਦੇ ਸਨ।
ਆਪਣੇ ਸਾਥੀਆਂ ਨਾਲ ਰਾਏ ਮਸ਼ਵਰਾ ਕਰਕੇ ਜਸਵੰਤ ਸਿੰਘ ਨੇ ਸੀਆਰਪੀ ਨੂੰ ਸਕੂਲ ਵਿੱਚੋਂ ਬਾਹਰ ਕੱਢਣ ਲਈ ਮੋਰਚਾ ਲਾਉਣ ਦਾ ਫੈਸਲਾ ਕਰ ਲਿਆ ਸੀ। ਇਹ 1989 ਦੀ ਗੱਲ ਹੈ, ਜਦੋਂ ਮਾਝੇ ਅੰਦਰ ਖਾੜਕੂ ਲਹਿਰ ਦਾ ਪੂਰਾ ਦਬਦਬਾ ਸੀ ਅਤੇ ਸਰਕਾਰੀ ਹਥਿਆਰਬੰਦ ਤਾਕਤਾਂ ਖਾੜਕੂਆਂ ਦਾ ਭੈ ਮੰਨਣ ਲੱਗ ਪਈਆਂ ਸਨ। ਜਸਵੰਤ ਸਿੰਘ ਨੇ ਆਪਣੇ ਸਾਥੀਆਂ ਨਾਲ ਰਲ ਕੇ ਲੜਕੀਆਂ ਦੇ ਮਾਪਿਆਂ ਤੇ ਪਿੰਡ ਦੇ ਹੋਰਨਾਂ ਲੋਕਾਂ ਤੱਕ ਪਹੁੰਚ ਕੀਤੀ ਅਤੇ ਸਕੂਲ 'ਚੋਂ ਸੀਆਰਪੀ ਦਾ ਕੈਂਪ ਉਠਾਉਣ ਲਈ ਲੋਕ ਰਾਏ ਲਾਮਬੰਦ ਕੀਤੀ। ਮਸਲਾ ਭਖਾਉਣ ਲਈ ਲੜਾਈ ਦਾ ਦਾਅ-ਪੇਚ ਅਪਣਾਉਂਦਿਆਂ ਸਕੂਲ ਵਿੱਚ ਅਖੰਡ ਪਾਠ ਆਰੰਭ ਕਰ ਦਿੱਤਾ ਸੀ। ਮਸਲਾ ਵਧਦਾ ਦੇਖ ਕੇ ਸੀਆਰਪੀ ਦੇ ਕਮਾਂਡਰ ਕੈਂਪ ਨੂੰ ਨਾਲ ਲੱਗਦੇ ਮਾਤਾ ਦੇ ਮੰਦਰ ਵਿੱਚ ਲਿਜਾਣ ਲਈ ਰਜ਼ਾਮੰਦ ਹੋ ਗਏ, ਜਿਸ ਸਦਕਾ ਜਿੱਤ ਦੇ ਮਾਹੌਲ ਵਿੱਚ ਅਖੰਡ ਪਾਠ ਦੇ ਭੋਗ 'ਤੇ ਲੋਕਾਂ ਦਾ ਪ੍ਰਭਾਵਸ਼ਾਲੀ ਇਕੱਠ ਹੋ ਗਿਆ ਸੀ। ਸੀਆਰਪੀ ਦੇ ਸਿਪਾਹੀ ਭਾਈ ਜਸਵੰਤ ਸਿੰਘ ਉੱਤੇ ਦੰਦੀਆਂ ਕਰੀਚ ਰਹੇ ਸਨ। ਉਹਨਾਂ ਨੇ ਪਿੰਡ ਦੇ ਲੋਕਾਂ ਨੂੰ ਜਸਵੰਤ ਸਿੰਘ ਦੇ ਵਿਰੁੱਧ ਕਰਨ ਲਈ ਇਹ ਗੱਲ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਕੁੜੀਆਂ ਘਰਿਆਲੇ ਪਿੰਡ ਦੀਆਂ ਹਨ ਤੇ ਬੇਗਾਨੇ ਪਿੰਡ ਦੇ ਇਸ ਬੰਦੇ ਦੀਆਂ ਇਹ ਕੀ ਲੱਗਦੀਆਂ ਹਨ। ਭੋਗ ਮੌਕੇ ਲੋਕਾਂ ਦੇ ਇਕੱਠ ਨੂੰ ਸੰਬੋਧਨ ਕਰਦਿਆਂ ਭਾਈ ਜਸਵੰਤ ਸਿੰਘ ਨੇ ਥੋੜ੍ਹਾ ਹਟਵਾਂ ਹੋ ਕੇ ਖੜ੍ਹੇ ਤੇ ਉਸ ਦੇ ਬੋਲਾਂ ਨੂੰ ਕੰਨ ਲਾ ਕੇ ਸੁਣ ਰਹੇ ਸੀਆਰਪੀ ਦੇ ਕਰਿੰਦਿਆਂ ਨੂੰ ਮੁਖਾਤਬ ਹੁੰਦਿਆਂ ਗਰਜਵੀਂ ਆਵਾਜ਼ ਵਿੱਚ ਕਿਹਾ ਸੀ ਕਿ ਤੁਸੀਂ ਪੁੱਛ ਰਹੇ ਹੋ ਕਿ ਇਹ ਕੁੜੀਆਂ ਮੇਰੀਆਂ ਕੀ ਲੱਗਦੀਆਂ ਹਨ। ਮੈਂ ਤੁਹਾਨੂੰ ਮੋੜਵਾਂ ਸਵਾਲ ਕਰਦਾ ਹਾਂ ਕਿ ਭਲਾ ਦਰੋਪਦੀ ਕ੍ਰਿਸ਼ਨ ਦੀ ਕੀ ਲੱਗਦੀ ਸੀ? ਕ੍ਰਿਸ਼ਨ ਸਾਹਮਣੇ ਮਸਲਾ ਔਰਤ ਦੀ ਰੁਲ ਰਹੀ ਪੱਤ ਦੀ ਰੱਖਿਆ ਕਰਨ ਦਾ ਸੀ। ਇੱਥੇ ਇਹਨਾਂ ਕੁੜੀਆਂ ਨਾਲ ਵੀ ਮੇਰਾ ਇਹੀ ਰਿਸ਼ਤਾ ਹੈ। ਇਹ ਸੁਣ ਕੇ ਸੀਆਰਪੀ ਦੇ ਜਵਾਨਾਂ ਨੇ ਸ਼ਰਮਿੰਦੇ ਹੋ ਕੇ ਨੀਵੀਆਂ ਪਾ ਲਈਆਂ ਸਨ। ਭਾਈ ਜਸਵੰਤ ਸਿੰਘ ਦੇ ਹੌਸਲੇ ਤੇ ਜੋਸ਼ੀਲੇ ਬੋਲਾਂ ਤੋਂ ਉਤਸ਼ਾਹਤ ਹੋ ਕੇ ਭੋਗ ਪੈਣ ਤੋਂ ਬਾਅਦ ਜੈਕਾਰੇ ਗੂੰਜਾਉਂਦੀਆਂ ਬੱਚੀਆਂ ਨੇ ਸਕੂਲ ਵਿੱਚ ਬਣਾਏ ਸੀਆਰਪੀ ਦੇ ਮੋਰਚਿਆਂ ਉੱਤੇ ਧਾਵਾ ਬੋਲ ਦਿੱਤਾ ਸੀ ਅਤੇ ਪਲਾਂ ਵਿੱਚ ਹੀ ਸਾਰੇ ਮੋਰਚੇ ਢਾਹ ਕੇ ਧਰਤੀ ਵਿੱਚ ਮਿਲਾ ਦਿੱਤੇ ਸਨ। ਹਕੂਮਤੀ ਜ਼ਬਰ ਤੇ ਦਹਿਸ਼ਤ ਦੇ ਉਸ ਕਾਲੇ ਦੌਰ ਵਿੱਚ ਸਮੁੱਚੇ ਪੰਜਾਬ ਅੰਦਰ ਇਹ ਆਪਣੀ ਕਿਸਮ ਦੀ ਇੱਕੋ ਇੱਕ ਘਟਨਾ ਸੀ, ਜਦੋਂ ਸੀਆਰਪੀ ਨੂੰ ਸ਼ਰੇਆਮ ਲੋਕਾਂ ਸਾਹਮਣੇ ਜ਼ਲੀਲ ਹੋ ਕੇ ਪਿੱਛੇ ਹਟਣਾ ਪਿਆ ਸੀ।
ਇਸੇ ਤਰ੍ਹਾਂ ਪੱਟੀ ਕਾਲਜ ਦਾ ਹੋਸਟਲ ਵੀ CRP ਨੇ ਮੱਲਿਆ ਹੋਇਆ ਸੀ। ਜਸਵੰਤ ਸਿੰਘ ਨੇ ਕਾਲਜ ਦੇ ਆਪਣੀ ਜਾਣ ਪਛਾਣ ਵਾਲੇ ਵਿਦਿਆਰਥੀਆਂ ਨੂੰ ਇਹ ਮਸਲਾ ਪ੍ਰਿੰਸੀਪਲ ਕੋਲ ਉਠਾਉਣ ਦੀ ਸਲਾਹ ਦਿੱਤੀ ਸੀ। ਜਦੋਂ ਵਿਦਿਆਰਥੀਆਂ ਨੇ ਇਸ ਬਾਰੇ ਪ੍ਰਿੰਸੀਪਲ ਨਾਲ ਗੱਲ ਕੀਤੀ ਤਾਂ ਉਸ ਨੇ ਇਹ ਬਹਾਨਾ ਲਾਇਆ ਕਿ ਕਿਉਂਕਿ ਹੋਸਟਲ ਵਿੱਚ ਕੋਈ ਵਿਦਿਆਰਥੀ ਨਹੀਂ ਰਹਿੰਦਾ, ਜਿਸ ਕਰਕੇ ਸਾਡੇ ਕੋਲ CRP ਨੂੰ ਮਨ੍ਹਾ ਕਰਨ ਦੀ ਕੋਈ ਵਾਜਬ ਵਜ੍ਹਾ ਨਹੀਂ ਹੈ। ਜਸਵੰਤ ਸਿੰਘ ਨੇ ਵਿਦਿਆਰਥੀਆਂ ਨੂੰ ਸਲਾਹ ਦਿੱਤੀ ਕਿ ਉਹ ਪ੍ਰਿੰਸੀਪਲ ਨੂੰ ਹੋਸਟਲ ਵਿੱਚ ਰਹਿਣ ਲਈ ਦਰਖਾਸਤਾਂ ਦੇ ਦੇਣ। ਵਿਦਿਆਰਥੀਆਂ ਨੇ ਇਸ ਤਰ੍ਹਾਂ ਹੀ ਕੀਤਾ, ਜਿਸ ਨਾਲ ਪ੍ਰਿੰਸੀਪਲ ਨੂੰ CRP ਕੋਲੋਂ ਹੋਸਟਲ ਖਾਲੀ ਕਰਾਉਣਾ ਪੈ ਗਿਆ ਸੀ। ਉਪਰੋਕਤ ਘਟਨਾਵਾਂ ਤੋਂ ਪਤਾ ਲੱਗਦਾ ਹੈ ਕਿ ਭਾਈ ਜਸਵੰਤ ਸਿੰਘ ਭਾਰਤੀ ਰਾਜ ਨਾਲ ਸਿੱਖਾਂ ਦੀ ਦੁਸ਼ਮਾਨਾ ਵਿਰੋਧਤਾਈ ਬਾਰੇ ਕਿਸ ਹੱਦ ਤੱਕ ਚੇਤੰਨ ਤੇ ਸਪਸ਼ਟ ਸੀ ਅਤੇ ਜ਼ਾਲਮ ਭਾਰਤੀ ਸਟੇਟ ਦੀਆਂ ਜ਼ਾਲਮ ਸੰਸਥਾਵਾਂ ਪ੍ਰਤੀ ਉਸ ਦੇ ਮਨ ਅੰਦਰ ਕਿੰਨੀ ਤਿੱਖੀ ਨਫ਼ਰਤ ਸੀ। ਕੌਮੀ ਸੰਘਰਸ਼ ਲੜਨ ਲਈ ਇਹ ਨਫ਼ਰਤ ਅਤੀ ਜ਼ਰੂਰੀ ਹੁੰਦੀ ਹੈ। ਭਾਈ ਜਸਵੰਤ ਸਿੰਘ ਨੇ ਆਪਣੇ ਸਿਧਾਂਤਕ ਲੇਖਾਂ ਵਿੱਚ ਸਿੱਖ ਕੌਮ ਦੀ ਭਾਰਤੀ ਕੌਮ ਨਾਲ ਵਿਰੋਧਤਾਈ ਦੇ ਖਾਸੇ ਨੂੰ ਸਮਝਣ ਅਤੇ ਇਸ ਬਾਰੇ ਰੱਤੀ ਭਰ ਵੀ ਅਵੇਸਲੇ ਨਾ ਹੋਣ ਉੱਤੇ ਵਾਰ-ਵਾਰ ਜ਼ੋਰ ਦਿੱਤਾ ਹੈ। ਉਮੀਦ ਕਰਦੇ ਹਾਂ ਜੀ ਅੱਜ ਦੀ ਇਹ ਘਟਨਾ ਤੁਹਾਨੂੰ ਪਸੰਦ ਆਵੇਗੀ। ਕੱਲ੍ਹ ਫਿਰ ਮਿਲਾਂਗੇ ਜੀ ਇੱਕ ਨਵੀਂ ਘਟਨਾ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।